ਫੇਸਬੁੱਕ ਦੇ ਪਿਆਰੇ ਦੋਸਤੋ, ਮੇਰੇ ਵੀਰੋ, ਮੇਰੀ ਜਾਨ ਨੂੰ ਇਨਸਾਫ ਤੁਸੀਂ ਦਵਾ ਸਕਦੇ ਹੋ। ਇੱਕ ਬੇਕਸੂਰ ਜਾਨ ਨੂੰ ਇਨਸਾਫ ਦਿਵਾਉਣ ਲਈ ਮੇਰੇ ਪਿੰਡ ਮਕਾਰੋਂਪੁਰ ਵੀਰੋ ਐਤਵਾਰ ਨੂੰ ਆਉਣਾ, ਜੇ ਆ ਸਕਦੇ ਹੋ। ਵੀਰੋ, ਜਦੋਂ ਤੱਕ ਮੇਰੀ ਜਾਨ ਨੂੰ ਇਨਸਾਫ ਨਹੀਂ ਮਿਲ ਜਾਂਦਾ, ਮੈਂ ਆਪਣੀ ਜਾਨ ਦਾ ਅੰਤਿਮ ਸੰਸਕਾਰ, ਅੰਤਿਮ ਰਸਮਾਂ ਨਹੀਂ ਕਰਾਂਗਾ। ਜੇ ਇਨਸਾਫ ਨਾ ਮਿਲਿਆ ਤਾਂ ਮੈਂ ਆਪਣੀ ਰਹਿੰਦੀ ਜ਼ਿੰਦਗੀ ਇਸ ਮੇਰੀ ਜਾਨ ਦੀ ਅੰਤਿਮ ਰਸਮਾਂ ਨਹੀਂ ਕਰਾਂਗਾ। ਵੀਰੋ, ਤੁਹਾਡੇ ਤੇ ਬਹੁਤ ਉਮੀਦਾਂ ਨੇ। ਆਉਣਾ ਮੇਰੇ ਪਿੰਡ ਮਕਾਰੋਪੁਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਆਉਣਾ, ਜੇ ਦੋਸਤੋ ਆ ਸਕਦੇ ਹੋ ਆਉਣਾ ਮੇਰੇ ਵੀਰੋ, ਮੇਰੇ ਵੀਰੋ। ਰਾਤ ਰਾਤ ਐਸਐਚਓ ਨੇ ਐਸਐਸਪੀ ਦੇ ਹੁਕਮਾਂ ਤੇ, ਲਖਵੀਰ ਰਾਏ ਐਮਐਲਏ ਦੇ ਹੁਕਮਾਂ ਤੇ, ਸਤਵਿੰਦਰ ਬੁੱਗਾ ਹੈਲਥ ਮਿਨਿਸਟਰ ਦੇ ਹੁਕਮਾਂ ਤੇ ਮੈਨੂੰ ਪੰਜ ਮਿੰਟ ਦਾ ਸਮਾਂ ਦਿੱਤਾ। ਜੇ ਕਹਿੰਦਾ ਤੂੰ ਹਸਪਤਾਲ ਦੇ ਵਿੱਚੋਂ ਇਸ ਫਰੀਜ਼ਰ ਨੂੰ, ਇਸ ਡੈੱਡ ਬੋਡੀ ਨੂੰ, ਉਹ ਮੈਂ ਉਹਨੂੰ ਕਿਹਾ, ਮੇਰੀ ਜਾਨ ਨੂੰ ਡੈੱਡ ਬੋਡੀ ਨਾ ਕਹਿ, ਮੇਰੀ ਜਾਨ ਡੈੱਡ ਬੋਡੀ ਨਹੀਂ ਹੈਗੀ। ਤੂੰ ਇਹਨੂੰ ਕਹਿੰਦਾ ਇਹਨੂੰ ਬਾਹਰ ਕੱਢ ਲਓ ਪੰਜ ਮਿੰਟ ਦੇ ਵਿੱਚ ਵਿੱਚ, ਜੇ ਨਾ ਬਾਹਰ ਕੱਢਿਆ ਤਾਂ ਮੈਂ ਚੱਕ ਕੇ ਬਾਹਰ ਸੁੱਟ ਦੂੰਗਾ, ਤਾਂ ਮੈਂ ਇਸ ਨੂੰ ਮੋਰਚਰੀ ਵਿੱਚ ਰੱਖ ਦੂੰਗਾ। ਤੁਸੀਂ ਫਿਰ ਮੇਰੀਆਂ ਮਿੰਨਤਾਂ ਕਰਨੀਆਂ ਅੰਤਿਮ ਸੰਸਕਾਰ ਲਈ, ਤੁਹਾਨੂੰ ਦਰਸ਼ਨ ਵੀ ਮੇਰੀ ਮਨਜ਼ੂਰੀ ਨਾਲ ਹੋਣਗੇ। ਚਾਰ ਚੁਫੇਰੇ ਸਿਕਿਉਰਿਟੀ ਮੇਰੀ ਹੋਊਗੀ ਹਸਪਤਾਲ ਦੇ ਵਿੱਚ। ਤੁਸੀਂ ਦਰਸ਼ਨਾਂ ਨੂੰ ਤਰਸੋਗੇ, ਫਿਰ ਤੁਸੀਂ ਮਿੰਨਤਾਂ ਕਰੋਗੇ ਵੀ ਮੈਂ ਦਰਸ਼ਨ ਕਰ ਲਵਾਂ। ਤੁਹਾਨੂੰ ਅੰਤਿਮ ਸੰਸਕਾਰ ਵੀ ਸਾਡੀ ਮਨਜ਼ੂਰੀ ਨਾਲ ਕਰਨਾ ਪਵੇਗਾ। ਮਾਲਕ ਨੇ ਮੇਰੇ ਤੇ ਰਹਿਮ ਕੀਤਾ, ਥੋੜਾ ਤਰਸ ਕੀਤਾ, ਥੋੜਾ ਤਰਸ ਕੀਤਾ ਮਾਲਕ ਨੇ ਮੈਨੂੰ। ਮਾਲਕ ਨੇ ਮੇਰੀ ਜਾਨ ਨੂੰ ਮੈਂ ਐਸੇ ਤਰ੍ਹਾਂ, ਮੈਂ ਉਹਨੂੰ ਕਿਹਾ ਮੈਨੂੰ ਟੈਂਪੂ ਮੰਗਾਉਣ ਦਾ ਸਮਾਂ ਤਾਂ ਦੇ ਦੇ, ਉਹ ਵੀ ਨਹੀਂ ਦਿੱਤਾ ਮੈਨੂੰ। ਮੈਂ ਆਪਣੀ ਜਾਨ ਨੂੰ ਫਰੀਜ਼ਰ ਨੂੰ ਐਸੇ ਤਰ੍ਹਾਂ ਰੋੜ ਕੇ ਸੜਕ ਤੋਂ ਹੁੰਦਾ ਹੋਇਆ ਲੈ ਆਇਆ। ਅੱਗੇ ਜਾ ਕੇ ਮੇਰੀ ਜਾਨ ਦੇ ਫਰੀਜ਼ਰ ਨੂੰ ਰੋਡ ਦੇ ਹੋਏ ਦੇ ਅੱਗੇ ਜਾ ਕੇ ਪੁਲਿਸ ਦੀਆਂ ਗੱਡੀਆਂ ਲਗਾ ਦਿੱਤੀਆਂ ਗਈਆਂ। ਮੇਰੇ ਤੋਂ ਖੋਹਣ ਦੀ ਫੇਰ ਕੋਸ਼ਿਸ਼ ਕੀਤੀ ਗਈ। ਉਸ ਮਾਲਕ ਨੇ ਇੱਕ ਕੋਈ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਇੱਕ ਰਹਿਮਦਿਲ ਇਨਸਾਨ ਆ ਗਿਆ। ਉਸ ਇਨਸਾਨ ਕੋਲੇ ਟੈਂਪੂ ਸੀਗਾ, ਉਸ ਨੇ ਕਿਹਾ ਵੀ ਇਸ ਵਿੱਚ ਰੱਖ ਲਵੋ। ਅਸੀਂ ਉਸ ਟੈਂਪੂ ਦੇ ਵਿੱਚ ਆਪਣੀ ਜਾਨ ਨੂੰ ਰੱਖ ਲਿਆ, ਆਪਣੀ ਜਾਨ ਨੂੰ। ਅਸੀਂ ਆਪਣੀ ਜਾਨ ਨੂੰ ਆਪਣੇ ਘਰ ਲੈ ਆਉਣ ਵਿੱਚ ਕਾਮਯਾਬ ਹੋ ਗਏ। ਮੇਰੇ ਵੀਰੋ, ਮੇਰੇ ਵੀਰੋ, ਕਿਰਪਾ ਕਰਕੇ ਤੁਸੀਂ ਐਤਵਾਰ ਨੂੰ, ਮੈਂ ਤਾਂ ਕਹਿੰਦਾ ਜੇ ਦੋ ਵੀ ਆਉਣਗੇ, ਮੇਰੇ ਲਈ ਦੋ ਦੋ ਲੱਖ ਵਰਗੇ ਹੋਣਗੇ। ਤੁਸੀਂ ਐਤਵਾਰ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਪਿੰਡ ਮਕਾਰੋਂ ਆਉਣਾ। ਮੇਰੇ ਦੋਸਤੋ, ਤੁਹਾਡੇ ਸਹਿਯੋਗ ਤੋਂ ਬਿਨਾ ਮੈਨੂੰ ਇਨਸਾਫ ਨਹੀਂ ਮਿਲਣਾ। ਇਸ ਦੇ ਪਿੱਛੇ ਬਹੁਤ ਬਹੁਤ ਵੱਡੀਆਂ ਤਾਕਤਾਂ ਨੇ ਮੇਰੇ ਦੋਸਤੋ। ਮੇਰੇ ਦੋਸਤੋ, ਤੁਹਾਡੇ ਤੋਂ ਉਮੀਦਾਂ ਨੇ। ਉਮੀਦ ਕਰਦਾ ਤੁਸੀਂ ਮੇਰੀ ਉਮੀਦ ਨਹੀਂ ਤੋੜੋਗੇ। ਮੈਨੂੰ ਮਾਫ ਕਰਨਾ, ਮਾਫ ਕਰਨਾ ਮੇਰੇ ਦੋਸਤੋ। ਔਰ ਤੁਹਾਨੂੰ ਅੱਗੇ ਮੈਂ ਕੁਝ ਨਹੀਂ ਕਹਿਣ ਜੋਗਾ ਮੇਰੇ ਦੋਸਤੋ।